ਕਹਿੰਦੇ ਕਿ ਰਿਸ਼ਤਿਆਂ ਦੇ ਵਿੱਚ ਜਿੰਨੀ ਜ਼ਿਆਦਾ ਪਾਰਦਰਸ਼ਤਾ ਹੁੰਦੀ ਹੈ, ਰਿਸ਼ਤੇ ਓਨੇ ਹੀ ਜ਼ਿਆਦਾ ਮਜ਼ਬੂਤ ਹੁੰਦੇ ਨੇ। ਜਿੱਥੇ ਪਾਰਦਰਸ਼ਤਾ ਹੁੰਦੀ ਹੈ ਰਿਸ਼ਤਿਆਂ 'ਚ, ਤਾਂ ਉੱਥੇ ਸਕੂਨ, ਖੁਸ਼ੀਆਂ, ਚੈਨ ਸਭ ਕੁਝ ਹੁੰਦਾ ਹੈ। ਪਰ ਜਿੱਥੇ ਪਾਰਦਰਸ਼ਤਾ ਦੀ ਕਮੀ ਹੁੰਦੀ ਹੈ, ਉੱਥੇ ਕਿਤੇ ਨਾ ਕਿਤੇ, ਕਦੇ ਨਾ ਕਦੇ ਇਹੋ ਜਿਹਾ ਕੁਝ ਹੁੰਦਾ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਵੀ ਪਰਿਵਾਰ ਦੇ ਵਿੱਚ ਤਿੰਨ ਮੈਂਬਰ ਹੁੰਦੇ ਨੇ, ਪਤੀ, ਪਤਨੀ ਤੇ ਉਹਨਾਂ ਦਾ ਬੇਟਾ। ਪਰ ਇਹਨਾਂ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਇੱਕ ਬੰਦਾ ਗਲਤੀ ਕਰਦਾ ਹੈ, ਜਾਣੀ ਜੋ ਪਰਿਵਾਰਕ ਰਿਸ਼ਤੇ ਹੁੰਦੇ ਆ ਉਸ ਵਿੱਚ ਪਾਰਦਰਸ਼ਤਾ ਦੀ ਕਮੀ ਹੋ ਜਾਂਦੀ ਹੈ। ਉਹ ਗਲਤੀ ਕਰਦਾ ਹੈ, ਗਲਤੀ ਇਹੋ ਜਿਹਾ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ ਜਿਸ ਨਾਲ ਪਰਿਵਾਰ ਦੇ ਦੋ ਮੈਂਬਰਾਂ ਦੀ ਮੌਤ ਹੋ ਜਾਂਦੀ ਹੈ, ਸਾਰਾ ਪਰਿਵਾਰ ਹੀ ਉੱਜੜ ਜਾਂਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਪਟਿਆਲਾ, ਪਟਿਆਲਾ ਦੇ ਅਧੀਨ ਪੈਂਦਾ ਬੱਲੋਪੁਰ, ਇੱਥੋਂ ਦੀ ਰਹਿਣ ਵਾਲੀ ਕਮਲਪ੍ਰੀਤ ਕੌਰ, ਜਿਸ ਦੀ ਉੱਨੀ ਸਾਲ ਦੀ ਉਮਰ ਦੇ ਵਿੱਚ ਸ਼ਾਦੀ ਹੋ ਜਾਂਦੀ ਹੈ। ਵਿਆਹ ਉਸ ਦਾ ਹਰਜਿੰਦਰ ਸਿੰਘ ਨਾਲ ਹੁੰਦਾ ਹੈ, ਜੋ ਹਰਿਆਣਾ ਦੇ ਜ਼ਿਲ੍ਹਾ ਅੰਬਾਲਾ ਦੀ ਤਹਿਸੀਲ ਨਰਾਇਣਗੜ੍ਹ ਦੇ ਅਧੀਨ ਪੈਂਦੇ ਪਿੰਡ ਗਨੋਲੀ ਵਿੱਚ ਹੁੰਦਾ। ਇਹਨਾਂ ਦੀ ਜ਼ਿੰਦਗੀ ਬੜੀ ਅੱਛੀ ਚੱਲਦੀ ਹੁੰਦੀ ਹੈ, ਬੜਾ ਵਧੀਆ ਇਹਨਾਂ ਦਾ ਪਰਿਵਾਰ ਹੁੰਦਾ ਹੈ, ਬੜੀ ਖੁਸ਼ੀ-ਖੁਸ਼ੀ ਇਹ ਰਹਿੰਦੇ ਨੇ, ਕਿਉਂਕਿ ਜੋ ਹਰਜਿੰਦਰ ਸਿੰਘ ਹੁੰਦਾ ਹੈ ਉਹ ਖੇਤੀਬਾੜੀ ਦਾ ਕੰਮ ਕਰਦਾ ਹੈ ਤੇ ਜੋ ਕਮਲਪ੍ਰੀਤ ਹੁੰਦੀ ਹੈ ਉਹ ਹਾਊਸ ਵਾਈਫ ਹੁੰਦੀ ਹੈ। ਤੇ ਹੁਣ ਇਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ ਹੈ ਜਿਸ ਦਾ ਨਾਂ ਰਾਹੁਲ ਰੱਖਿਆ ਜਾਂਦਾ ਹੈ। ਰਾਹੁਲ ਹੁਣ ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਤੇ ਇੱਕ ਦਿਨ ਕਮਲਪ੍ਰੀਤ ਹਰਜਿੰਦਰ ਨੂੰ ਕਹਿੰਦੀ ਹੈ ਕਿ ਮੈਂ ਪੇਕੇ ਜਾ ਕੇ ਆਉਣਾ ਹੈ, ਨਾਲ ਮੈਂ ਰਾਹੁਲ ਨੂੰ ਲੈ ਕੇ ਜਾਣੀ ਹੈ, ਉੱਥੇ ਕੋਈ ਬਿਮਾਰ ਹੈ ਉਸ ਦਾ ਪਤਾ ਲੈ ਕੇ ਆਉਣਾ ਹੈ। ਤਾਂ ਹਰਜਿੰਦਰ ਕਹਿੰਦਾ ਕਿ ਠੀਕ ਆ, ਤੂੰ ਚਲੀ ਜਾ, ਕਿਉਂਕਿ ਜੋ ਕਮਲਪ੍ਰੀਤ ਸੀ ਉਹ ਪਹਿਲਾਂ ਵੀ ਇਕੱਲੀ ਬਾਹਰ ਰਿਸ਼ਤੇਦਾਰੀ ਦੇ ਵਿੱਚ ਚਲੀ ਜਾਂਦੀ ਸੀ। ਗੱਲ ਹੈ ਉੱਨੀ ਮਾਰਚ ਦੋ ਹਜ਼ਾਰ ਅਠਾਰਾਂ ਦੀ। ਹੁਣ ਕਮਲਪ੍ਰੀਤ ਆਪਣੇ ਘਰੋਂ ਚਲੀ ਜਾਂਦੀ ਹੈ, ਸ਼ਾਮ ਹੋ ਜਾਂਦੀ ਹੈ, ਤਾਂ ਹਰਜਿੰਦਰ ਸੋਚਦਾ ਕਿ ਫੋਨ ਕਰਕੇ ਪਤਾ ਕੀਤਾ ਜਾਵੇ ਕਿ ਕਮਲਪ੍ਰੀਤ ਘਰ ਪਹੁੰਚ ਗਈ ਜਾਂ ਨਹੀਂ ਪਹੁੰਚੀ। ਹਰਜਿੰਦਰ ਜਦੋਂ ਕਮਲਪ੍ਰੀਤ ਨੂੰ ਕਾਲ ਕਰਦਾ ਹੈ ਤਾਂ ਕਮਲਪ੍ਰੀਤ ਅੱਗੋਂ ਫੋਨ ਚੱਕਦੀ ਹੈ, ਪਰ ਉਸ ਦੀ ਜੋ ਆਵਾਜ਼ ਹੁੰਦੀ ਹੈ ਉਹ ਲੜਖੜਾ ਰਹੀ ਹੁੰਦੀ ਹੈ। ਕਮਲਪ੍ਰੀਤ ਨੂੰ ਹਰਜਿੰਦਰ ਪੁੱਛਦਾ ਕਿ ਤੂੰ ਘਰ ਪਹੁੰਚ ਗਈ, ਪੇਕੇ ਘਰ ਪਹੁੰਚ ਗਈ? ਤਾਂ ਉਹ ਕਹਿੰਦੀ ਹੈ ਕਿ ਨਹੀਂ, ਮੈਂ ਹਜੇ ਸ਼ਹਿਜਾਦਪੁਰ ਹਾਂ।
ਤਾਂ ਉਹ ਕਹਿੰਦਾ ਕਿ ਕਿਉਂ, ਤੂੰ ਕਿਉਂ ਨਹੀਂ ਪਹੁੰਚੀ? ਤਾਂ ਉਹ ਕਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਰੁਕ ਕੇ ਗੱਲ ਕਰਦੀ ਹਾਂ। ਉਹ ਫੋਨ ਕੱਟ ਦਿੰਦੀ ਹੈ ਤੇ ਹਰਜਿੰਦਰ ਨੂੰ ਇਹ ਗੱਲ ਸਹੀ ਨਹੀਂ ਲੱਗਦੀ, ਉਹ ਪਰੇਸ਼ਾਨ ਹੋ ਜਾਂਦਾ ਹੈ। ਉਸ ਤੋਂ ਬਾਅਦ ਫੇਰ ਉਹ ਕਮਲਪ੍ਰੀਤ ਨੂੰ ਕਾਲ ਕਰਦਾ ਹੈ, ਪਰ ਹੁਣ ਕਮਲਪ੍ਰੀਤ ਦਾ ਜੋ ਫੋਨ ਸੀ ਉਹ ਬੰਦ ਆ ਰਿਹਾ ਸੀ, ਸਵਿਚ ਆਫ ਹੋ ਜਾਂਦਾ ਹੈ। ਹਰਜਿੰਦਰ ਪਰੇਸ਼ਾਨ ਹੋ ਜਾਂਦਾ ਹੈ। ਉਸ ਤੋਂ ਬਾਅਦ ਉਹ ਆਪਣੇ ਸਹੁਰੇ ਘਰ ਫੋਨ ਕਰਦਾ ਤੇ ਕਹਿੰਦਾ ਕਿ ਕਮਲਪ੍ਰੀਤ ਨੇ ਇੱਥੇ ਆਉਣਾ ਸੀ, ਉਹ ਪਹੁੰਚੀ ਆ ਜਾਂ ਨਹੀਂ ਪਹੁੰਚੀ? ਪਰ ਸਹੁਰਾ ਪਰਿਵਾਰ ਕਹਿੰਦਾ ਕਿ ਇੱਥੇ ਤਾਂ ਕੋਈ ਬਿਮਾਰ ਹੀ ਨਹੀਂ ਤੇ ਕਮਲਪ੍ਰੀਤ ਦੀ ਤਾਂ ਸਾਡੇ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਕਿ ਉਸ ਨੇ ਇੱਥੇ ਆਉਣਾ ਹੈ। ਇਹ ਗੱਲ ਸੁਣ ਕੇ ਹਰਜਿੰਦਰ ਦਾ ਤਾਂ ਹੋਰ ਵੀ ਦਿਮਾਗ ਖਰਾਬ ਹੋ ਜਾਂਦਾ ਕਿ ਉਹ ਕੀ ਗੱਲ ਹੋ ਗਈ। ਜੋ ਕਮਲਪ੍ਰੀਤ ਸੀ, ਜਦੋਂ ਫੋਨ ਲੱਗਿਆ ਸੀ ਉਸ ਦੀ ਆਵਾਜ਼ ਲੜਖੜਾ ਰਹੀ ਸੀ ਤੇ ਸਹੁਰਾ ਪਰਿਵਾਰ ਕਹਿ ਰਿਹਾ ਕਿ ਉਸ ਨੇ ਤਾਂ ਸਾਨੂੰ ਦੱਸਿਆ ਹੀ ਨਹੀਂ ਕਿ ਮੈਂ ਇੱਥੇ ਆ ਰਹੀ ਹਾਂ। ਹੁਣ ਜੋ ਹਰਜਿੰਦਰ ਸੀ ਉਹ ਆਪਣੇ ਘਰੋਂ ਮੋਟਰਸਾਈਕਲ ਚੱਕਦਾ ਤੇ ਸ਼ਹਿਜਾਦਪੁਰ ਲਈ ਚੱਲ ਪੈਂਦਾ। ਰਸਤੇ ਦੇ ਵਿੱਚ ਉਹ ਫੋਨ ਵੀ ਲਗਾ ਲਗਾ ਕੇ ਦੇਖਦਾ ਕਮਲਪ੍ਰੀਤ ਦਾ, ਕਿਉਂਕਿ ਕਮਲਪ੍ਰੀਤ ਦਾ ਫੋਨ ਤਾਂ ਬੰਦ ਹੀ ਆ ਰਿਹਾ ਸੀ। ਉਹ ਸ਼ਹਿਜਾਦਪੁਰ ਜਾਂਦਾ ਹੈ, ਉੱਥੇ ਜਾ ਕੇ ਸ਼ਹਿਜਾਦਪੁਰ ਪਿੰਡ ਦੇ ਵਿੱਚ ਕਮਲਪ੍ਰੀਤ ਬਾਰੇ, ਆਪਣੇ ਮੁੰਡੇ ਰਾਹੁਲ ਬਾਰੇ ਪਤਾ ਕਰਦਾ, ਪਰ ਉਸ ਦੇ ਹੱਥ ਕੋਈ ਵੀ ਜਾਣਕਾਰੀ ਨਹੀਂ ਲੱਗਦੀ, ਜਾਣੀ ਉਸ ਨੂੰ ਕਮਲਪ੍ਰੀਤ ਤੇ ਰਾਹੁਲ ਬਾਰੇ ਕੁਝ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਉਹ ਆਪਣੇ ਸਹੁਰੇ ਘਰ ਜਾਂਦਾ। ਸਹੁਰੇ ਘਰ ਵਾਲੇ ਵੀ ਪਰੇਸ਼ਾਨ ਹੁੰਦੇ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਕਮਲਪ੍ਰੀਤ ਤੇ ਰਾਹੁਲ ਦਾ ਕੁਝ ਪਤਾ ਨਹੀਂ ਕਿ ਉਹ ਕਿੱਥੇ ਗਏ। ਹੁਣ ਉਹਨਾਂ ਦੀ ਸਾਰੀ ਰਾਤ ਲੰਘ ਜਾਂਦੀ ਹੈ, ਕਦੇ ਕਿਸੇ ਨੂੰ ਫੋਨ ਕਰਦੇ ਆ, ਕਦੇ ਕਿਸੇ ਨੂੰ ਫੋਨ ਕਰਦੇ ਆ, ਪਰ ਕਮਲਪ੍ਰੀਤ ਤੇ ਰਾਹੁਲ ਦਾ ਕੁਝ ਵੀ ਨਹੀਂ ਪਤਾ ਸੀ। ਵੀਹ ਮਾਰਚ ਦੋ ਹਜ਼ਾਰ ਅਠਾਰਾਂ ਆ ਜਾਂਦਾ ਹੈ, ਦੁਪਹਿਰ ਤੱਕ ਇਹਨਾਂ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਉਸ ਤੋਂ ਬਾਅਦ ਜੋ ਹਰਜਿੰਦਰ ਹੁੰਦਾ ਉਹ ਸ਼ਹਿਜਾਦਪੁਰ ਥਾਣੇ ਦੇ ਵਿੱਚ ਜਾ ਕੇ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਉਂਦਾ ਹੈ। ਅੱਗੇ ਥਾਣਾ ਇੰਚਾਰਜ ਹੁੰਦੇ ਆ ਸ਼ੈਲੇਂਦਰ ਸਿੰਘ, ਉਹ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਦੇ ਨੇ ਤੇ ਜੋ ਸਾਰੀ ਗੱਲ ਹੁੰਦੀ ਆ ਉਹ ਹਰਜਿੰਦਰ ਥਾਣਾ ਇੰਚਾਰਜ ਨੂੰ ਦੱਸਦਾ ਹੈ। ਥਾਣਾ ਇੰਚਾਰਜ ਕਹਿੰਦਾ ਕਿ ਤੁਸੀਂ ਟੈਨਸ਼ਨ ਨਾ ਲਓ, ਅਸੀਂ ਉਸ ਦੀ ਤਲਾਸ਼ ਕਰਾਂਗੇ। ਪੁਲਿਸ ਵਾਲੇ ਵੀ ਉਸ ਦੀ ਤਲਾਸ਼ ਸ਼ੁਰੂ ਕਰਦੇ ਨੇ, ਪਰ ਹਫ਼ਤਾ ਲੰਘ ਜਾਂਦਾ ਹੈ। ਛੱਬੀ ਮਾਰਚ ਦੋ ਹਜ਼ਾਰ ਅਠਾਰਾਂ ਆ ਜਾਂਦੀ ਹੈ, ਕਮਲਪ੍ਰੀਤ ਤੇ ਰਾਹੁਲ ਦਾ ਕੁਝ ਵੀ ਨਹੀਂ ਪਤਾ ਸੀ। ਸੁਲਿੰਦਰ ਸਿੰਘ ਥਾਣੇ ਦੇ ਵਿੱਚ ਬੈਠੇ ਹੁੰਦੇ ਨੇ ਤਾਂ ਇੱਕ ਬੰਦਾ ਜੋ ਅਧੇੜ ਉਮਰ ਦਾ ਬੰਦਾ ਸੀ, ਜਿਸ ਦਾ ਨਾਮ ਓਮ ਪ੍ਰਕਾਸ਼ ਸੀ, ਉਹ ਥਾਣੇ ਦੇ ਵਿੱਚ ਆਉਂਦਾ ਹੈ ਤੇ ਸੁਲਿੰਦਰ ਸਿੰਘ ਦੇ ਅੱਗੇ ਹੱਥ ਜੋੜ ਕੇ ਕਹਿੰਦਾ ਕਿ ਸਾਹਿਬ, ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣੀ ਹੈ, ਇੱਕ ਗੱਲ ਕਰਨੀ ਹੈ, ਮੇਰੇ ਉੱਤੇ, ਸਾਡੇ ਉੱਤੇ ਬਹੁਤ ਵੱਡੀ ਮੁਸੀਬਤ ਪੈ ਗਈ। ਤਾਂ ਥਾਣੇਦਾਰ ਕਹਿੰਦਾ ਕਿ ਦੱਸੋ ਕੀ ਗੱਲ ਹੋਈ ਹੈ? ਤਾਂ ਓਮ ਪ੍ਰਕਾਸ਼ ਦੱਸਦਾ ਕਿ ਮੇਰਾ ਇੱਕ ਭਾਣਜਾ ਗਾ ਜਿਸ ਦਾ ਨਾਂ ਨੀਟੂ ਆ, ਉਸ ਨੇ ਇੱਕ ਔਰਤ ਦਾ ਕਤਲ ਕਰ ਦਿੱਤਾ ਤੇ ਉਸ ਨੇ ਲਾਸ਼ ਨੂੰ ਕਿਤੇ ਦਬਾ ਦਿੱਤਾ। ਉਹ ਮੇਰੇ ਕੋਲ ਜਮਨਾ ਨਗਰ ਆਉਂਦਾ ਤੇ ਮੈਨੂੰ ਦੱਸਦਾ ਕਿ ਮੇਰਾ ਇੱਕ ਔਰਤ ਦੇ ਨਾਲ ਝਗੜਾ ਹੋ ਗਿਆ ਤੇ ਗੁੱਸੇ ਦੇ ਵਿੱਚ ਮੈਥੋਂ ਉਸ ਦੀ ਹੱਤਿਆ ਹੋ ਗਈ। ਉਸ ਤੋਂ ਬਾਅਦ ਉਸ ਨੇ ਉਸ ਦੀ ਜੋ ਲਾਸ਼ ਹੈ ਉਹ ਕਿਤੇ ਦੱਬ ਦਿੱਤੀ ਤੇ ਉਹ ਹੁਣ ਆਤਮ ਸਮਰਪਣ ਕਰਨਾ ਚਾਹੁੰਦਾ ਹੈ, ਕਿਉਂਕਿ ਜਦੋਂ ਉਸਨੇ ਮੈਨੂੰ ਇਹ ਗੱਲ ਦੱਸੀ ਸੀ ਤਾਂ ਮੈਂ ਉਸ ਨੂੰ ਕਿਹਾ ਸੀ ਕਿ ਤੂੰ ਪੁਲਿਸ ਤੋਂ ਭੱਜ ਨਹੀਂ ਸਕਦਾ, ਪੁਲਿਸ ਤੈਨੂੰ ਇੱਕ ਨਾ ਇੱਕ ਦਿਨ ਗ੍ਰਿਫਤਾਰ ਜ਼ਰੂਰ ਕਰੇਗੀ ਤੇ ਉਸ ਤੋਂ ਬਾਅਦ ਹੋ ਸਕਦਾ ਤੇਰੀ ਕੁੱਟਮਾਰ ਵੀ ਕਰੇ। ਤੇ ਨੀਟੂ ਨੇ ਮੈਨੂੰ ਕਿਹਾ ਕਿ ਮੈਂ ਆਤਮ ਸਮਰਪਣ ਕਰ ਦਿੰਦਾ ਪਰ ਪੁਲਿਸ ਮੇਰੀ ਕੁੱਟਮਾਰ ਨਾ ਕਰੇ। ਇਸ ਲਈ ਮੇਰੀ ਬੇਨਤੀ ਹੈ ਕਿ ਨੀਟੂ ਨੂੰ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ, ਤੁਸੀਂ ਉਸ ਨੂੰ ਕੁਝ ਨਾ ਕਹੋ। ਤਾਂ ਹੁਣ ਥਾਣਾ ਇੰਚਾਰਜ ਕਹਿੰਦੇ ਆ ਕਿ ਨੀਟੂ ਨੂੰ ਮੇਰੇ ਅੱਗੇ ਪੇਸ਼ ਕਰੋ। ਹੁਣ ਨੀਟੂ ਨੂੰ ਉਸ ਦਾ ਮਾਮਾ ਓਮ ਪ੍ਰਕਾਸ਼ ਥਾਣਾ ਇੰਚਾਰਜ ਦੇ ਅੱਗੇ ਲੈ ਆਉਂਦਾ ਹੈ। ਜਦੋਂ ਨੀਟੂ ਥਾਣਾ ਇੰਚਾਰਜ ਨੂੰ ਦੇਖਦਾ ਹੈ, ਥਾਣੇ ਦੇ ਵਿੱਚ ਆ ਕੇ ਉਹ ਥਰ-ਥਰ ਕੰਬਣ ਲੱਗ ਜਾਂਦਾ ਹੈ। ਤਾਂ ਥਾਣਾ ਇੰਚਾਰਜ ਉਸ ਨੂੰ ਪੁੱਛਦਾ ਕਿ ਹਾਂ ਦੱਸ ਕੀ ਕੀਤਾ ਤੂੰ, ਸੱਚ-ਸੱਚ ਦੱਸੀ। ਇਹ ਸੁਣ ਕੇ ਉਹ ਡਰ ਜਾਂਦਾ ਹੈ ਤੇ ਉਹ ਆਪਣੇ ਮਾਮੇ ਨੂੰ ਕਹਿੰਦਾ ਕਿ ਮਾਮਾ ਜੀ, ਮੈਂ ਤੁਹਾਨੂੰ ਸੱਚੀ ਗੱਲ ਨਹੀਂ ਦੱਸੀ, ਕਤਲ ਮੈਂ ਇਕੱਲੀ ਔਰਤ ਦਾ ਨਹੀਂ ਕੀਤਾ, ਉਸ ਦੇ ਨਾਲ ਇੱਕ ਮੁੰਡਾ ਵੀ ਸੀ, ਉਸ ਦਾ ਵੀ ਮੈਂ ਕਤਲ ਕੀਤਾ। ਇਹ ਗੱਲ ਸੁਣ ਕੇ ਥਾਣਾ ਇੰਚਾਰਜ ਉਸ ਨੂੰ ਕਹਿੰਦਾ ਕਿ ਅੱਛਾ, ਤੂੰ ਕਮਲਪ੍ਰੀਤ ਤੇ ਜੋ ਉਸ ਦਾ ਬੇਟਾ ਰਾਹੁਲ ਉਸ ਦੀ ਗੱਲ ਕਰਦਾ ਹੈ। ਤਾਂ ਇਹ ਗੱਲ ਸੁਣ ਕੇ ਨੀਟੂ ਦੇ ਵੀ ਹੋਸ਼ ਉੱਡ ਜਾਂਦੇ। ਉਸ ਤੋਂ ਬਾਅਦ ਪੁਲਿਸ ਨੀਟੂ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਜਗ੍ਹਾ ਤੇ ਲੈ ਕੇ ਜਾਂਦੀ ਹੈ ਜਿੱਥੇ ਲਾਸ਼ਾਂ ਦੱਬੀਆਂ ਹੁੰਦੀਆਂ। ਉੱਥੋਂ ਲਾਸ਼ਾਂ ਕੱਢੀਆਂ ਜਾਂਦੀਆਂ, ਪਰਿਵਾਰ ਨੂੰ ਬੁਲਾ ਕੇ ਲਾਸ਼ਾਂ ਦੀ ਸ਼ਨਾਖਤ ਕੀਤੀ ਜਾਂਦੀ ਹੈ। ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਤੇ ਹੁਣ ਨੀਟੂ ਤੋਂ ਪੁਲਿਸ ਪੁੱਛਗਿੱਛ ਕਰਦੀ ਹੈ ਕਿ ਸੱਚ-ਸੱਚ ਦੱਸ ਗੱਲ ਕੀ ਸੀ, ਕਿਉਂ ਤੂੰ ਇਹਨਾਂ ਦਾ ਕਤਲ ਕੀਤਾ? ਤਾਂ ਉਹ ਇੱਕ ਕਹਾਣੀ ਦੱਸਦਾ। ਉਹ ਕਹਿੰਦਾ ਕਿ ਅੱਜ ਤੋਂ ਇੱਕ ਸਾਲ ਪਹਿਲਾਂ ਕਮਲਪ੍ਰੀਤ ਇੱਕ ਆਪਣੀ ਰਿਸ਼ਤੇਦਾਰੀ ਦੇ ਵਿੱਚ ਨਰਾਇਣਗੜ੍ਹ ਦੇ ਅਧੀਨ ਇੱਕ ਪਿੰਡ ਹੈ ਬੜਾ ਗਾਮ, ਉਸ ਵਿੱਚ ਆਉਂਦੀ ਹੈ। ਵਿਆਹ ਦੇ ਵਿੱਚ ਇਹ ਨੱਚ ਰਹੀ ਹੁੰਦੀ ਹੈ ਤੇ ਨੱਚਦੇ ਨੱਚਦੇ ਇਸ ਦੇ ਨਾਲ ਇੱਕ ਹੋਰ ਮੁੰਡਾ ਨੱਚਣ ਲੱਗ ਜਾਂਦਾ ਹੈ। ਇਹ ਵਿਆਹ ਦੇ ਵਿੱਚ ਇਕੱਲੀ ਆਉਂਦੀ ਹੈ। ਜਦੋਂ ਮੁੰਡਾ ਨੱਚਦਾ ਹੈ, ਇਹ ਦੋਨੋਂ ਨੱਚਦੇ ਨੇ ਤਾਂ ਇਹ ਇੱਕ ਦੂਜੇ ਵੱਲ ਅਟਰੈਕਟ ਹੋ ਜਾਂਦੇ ਨੇ। ਉਸ ਤੋਂ ਬਾਅਦ ਨੱਚ ਕੇ ਇਹ ਥੱਕ ਜਾਂਦੇ ਨੇ, ਬੈਠ ਜਾਂਦੇ ਨੇ, ਤਾਂ ਇਹ ਆਪਸ ਵਿੱਚ ਗੱਲਾਂ ਕਰਨ ਲੱਗਦੇ ਨੇ। ਗੱਲਾਂ ਕਰਦੇ ਕਰਦੇ ਜੋ ਕਮਲਪ੍ਰੀਤ ਹੁੰਦੀ ਆ ਉਹ ਨੀਟੂ ਨੂੰ ਪੁੱਛਦੀ ਹੈ ਕਿ ਤੂੰ ਕਿੱਥੋਂ ਦਾ ਰਹਿਣ ਵਾਲਾ, ਤੂੰ ਕੌਣ ਹੈ? ਤਾਂ ਕਮਲਪ੍ਰੀਤ ਨੂੰ ਸੁਮਿਤ ਉਰਫ ਨੀਟੂ ਦੱਸਦਾ ਕਿ ਮੈਂ ਸ਼ਹਿਜਾਦਪੁਰ ਦਾ ਰਹਿਣ ਵਾਲਾ ਤੇ ਮੈਂ ਇੱਕ ਕੰਪੀਟੀਸ਼ਨ ਦੀ ਤਿਆਰੀ ਕਰ ਰਿਹਾ, ਇਸ ਕਰਕੇ ਮੈਂ ਬੜਾ ਗਾਮ ਦੇ ਵਿੱਚ ਕਮਰਾ ਲੈ ਕੇ ਕਿਰਾਏ ਤੇ ਰਹਿ ਰਿਹਾਗਾ। ਇਹ ਗੱਲਾਂ ਕਰਦੇ ਨੇ। ਗੱਲਾਂ ਕਰਦੇ ਕਰਦੇ ਜੋ ਕਮਲਪ੍ਰੀਤ ਹੁੰਦੀ ਹੈ ਉਹ ਇਸ ਤੋਂ ਬੜੀ ਪ੍ਰਭਾਵਿਤ ਹੋ ਜਾਂਦੀ ਹੈ। ਕਮਲਪ੍ਰੀਤ ਦੀ ਉਮਰ ਲਗਭਗ ਤੀਹ ਸਾਲ ਹੁੰਦੀ ਹੈ ਤੇ ਜੋ ਇਹ ਸੁਮਿਤ ਉਰਫ ਨੀਟੂ ਹੁੰਦਾ ਹੈ ਇਸ ਦੀ ਉਮਰ ਵੀਹ ਸਾਲ ਹੁੰਦੀ ਹੈ।
ਉਸ ਤੋਂ ਬਾਅਦ ਜੋ ਨੀਟੂ ਹੁੰਦਾ, ਉਹ ਕਮਲਪ੍ਰੀਤ ਦੀ ਬੜੀ ਸੇਵਾ ਕਰਦਾ। ਇਹ ਥੱਕ ਕੇ ਬੈਠ ਜਾਂਦੀ ਹੈ ਕਮਲਪ੍ਰੀਤ, ਤੇ ਉਹ ਇਸ ਨੂੰ ਖਾਣ ਲਈ ਜੋ ਇਹ ਮੰਗਦੀ ਹੈ ਉਹ ਲੈ ਕੇ ਆਉਂਦਾ, ਜਾਣੀ ਇਸ ਦੀ ਬੈਠੀ ਬੈਠੀ ਦੀ ਬਹੁਤ ਜ਼ਿਆਦਾ ਉਹ ਸੇਵਾ ਕਰਦਾ ਹੈ। ਹੁਣ ਇਹਨਾਂ ਦਾ ਇੱਕ ਦੂਜੇ ਵੱਲ ਥੋੜਾ ਥੋੜਾ ਝੁਕਾਅ ਹੋਣ ਲੱਗਦਾ ਹੈ। ਉਸ ਤੋਂ ਬਾਅਦ ਜਦੋਂ ਰਾਤ ਜ਼ਿਆਦਾ ਹੋ ਜਾਂਦੀ ਹੈ ਤਾਂ ਕਮਲਪ੍ਰੀਤ ਨੂੰ ਨੀਂਦ ਆਉਣ ਲੱਗਦੀ ਹੈ, ਤਾਂ ਨੀਟੂ ਇਸ ਨੂੰ ਕਹਿੰਦਾ ਕਿ ਤੂੰ ਏਦਾਂ ਕਰ, ਤੂੰ ਮੇਰੇ ਕਮਰੇ ਦੇ ਵਿੱਚ ਜਾ ਕੇ ਸੌਂ ਜਾ, ਉੱਥੇ ਕੋਈ ਸ਼ੋਰ ਸ਼ਰਾਬਾ ਵੀ ਨਹੀਂ, ਤੂੰ ਆਰਾਮ ਨਾਲ ਸੌਂ ਜਾਵੇਂਗੀ। ਤੇ ਹੁਣ ਜੋ ਕਮਲਪ੍ਰੀਤ ਹੁੰਦੀ ਆ, ਉਹ ਨੀਟੂ ਦੇ ਨਾਲ ਉਸਦੇ ਕਮਰੇ ਤੇ ਚਲੀ ਜਾਂਦੀ ਹੈ। ਨੀਟੂ ਇਸ ਨੂੰ ਇੱਕ ਮੰਜੇ ਤੇ ਪਾ ਦਿੰਦਾ ਹੈ। ਹੁਣ ਰਾਤ ਜ਼ਿਆਦਾ ਹੋ ਜਾਂਦੀ ਹੈ ਤਾਂ ਨੀਟੂ ਨੂੰ ਵੀ ਨੀਂਦ ਆਉਣ ਲੱਗਦੀ ਹੈ ਤੇ ਇਹ ਵੀ ਫਰਸ਼ ਦੇ ਉੱਤੇ ਇੱਕ ਦਰੀ ਵਿਛਾ ਕੇ ਉੱਥੇ ਪੈ ਜਾਂਦਾ ਹੈ। ਪਰ ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਦਾ ਕਦੋਂ ਇਹ ਇੱਕ ਦੂਜੇ ਦੇ ਇੰਨੇ ਨੇੜੇ ਆ ਜਾਂਦੇ ਨੇ ਕਿ ਇਹ ਸਰੀਰਕ ਸੰਬੰਧ ਬਣਾ ਲੈਂਦੇ ਨੇ, ਇੱਕ ਦੂਜੇ ਵਿੱਚ ਖੋ ਜਾਂਦੇ ਨੇ। ਤੇ ਇਸ ਤੋਂ ਬਾਅਦ ਤਾਂ ਫਿਰ ਜੋ ਮਿਲਣ ਦਾ ਸਿਲਸਿਲਾ ਸੀ ਉਹ ਲਗਾਤਾਰ ਚੱਲਦਾ ਰਹਿੰਦਾ ਹੈ। ਜੋ ਕਮਲਪ੍ਰੀਤ ਹੁੰਦੀ ਹੈ, ਉਹ ਨੀਟੂ ਦੇ ਪਿਆਰ ਦੇ ਵਿੱਚ ਦੀਵਾਨੀ ਹੋ ਜਾਂਦੀ ਹੈ ਤੇ ਨੀਟੂ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਪਰ ਨੀਟੂ ਇਹ ਗੱਲ ਲਈ ਰਾਜੀ ਨਹੀਂ ਸੀ। ਇਹ ਦੋਨੋਂ ਜਦੋਂ ਵੀ ਮੌਕਾ ਮਿਲਦਾ ਉਦੋਂ ਮਿਲਦੇ। ਕਮਲਪ੍ਰੀਤ ਵੀ ਆਪਣੇ ਪਤੀ ਹਰਜਿੰਦਰ ਨੂੰ ਕਹਿ ਕੇ ਆਉਂਦੀ ਕਿ ਮੈਂ ਰਿਸ਼ਤੇਦਾਰੀ 'ਚ ਜਾਂਦੀ ਹਾਂ, ਪਰ ਉਹ ਮਿਲਣ ਨੀਟੂ ਨੂੰ ਆਉਂਦੀ। ਐਦਾਂ ਇਹ ਸਿਸਟਮ ਚੱਲ ਰਿਹਾ ਸੀਗਾ। ਤਕਰੀਬਨ ਇੱਕ ਸਾਲ ਹੋ ਜਾਂਦਾ ਹੈ ਤੇ ਜੋ ਕਮਲਪ੍ਰੀਤ ਹੁੰਦੀ ਆ, ਉਹ ਇਸ ਦੇ ਪਿਆਰ ਦੇ ਵਿੱਚ ਇੰਨਾ ਪਾਗਲ ਹੋ ਜਾਂਦੀ ਹੈ ਕਿ ਇਸ ਨੂੰ ਬਾਰ-ਬਾਰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਹੈ, ਮੈਂ ਆਪਣੇ ਪਤੀ ਨੂੰ ਤਲਾਕ ਦੇ ਦੇਵਾਂਗੀ ਤੇ ਆਪਾਂ ਇਕੱਠੇ ਰਹਾਂਗੇ। ਪਰ ਨੀਟੂ ਇਸ ਗੱਲ ਤੋਂ ਡਰਦਾ ਹੁੰਦਾ ਹੈ ਕਿ ਮੈਂ ਇਸ ਨਾਲ ਵਿਆਹ ਨਹੀਂ ਕਰਵਾਉਣਾ। ਜਦੋਂ ਵੀ ਕਦੇ ਕਮਲਪ੍ਰੀਤ ਉਸ ਨਾਲ ਇਸ ਬਾਰੇ ਗੱਲ ਕਰਦੀ ਆ, ਵਿਆਹ ਬਾਰੇ ਗੱਲ ਕਰਦੀ ਆ, ਤਾਂ ਉਹ ਹਮੇਸ਼ਾ ਟਾਲ ਦਿੰਦਾ ਗਾ। ਹੁਣ ਜਦੋਂ ਇਸ ਰਿਸ਼ਤੇ ਨੂੰ ਇੱਕ ਸਾਲ ਹੋ ਜਾਂਦਾ ਹੈ ਤਾਂ ਜੋ ਕਮਲਪ੍ਰੀਤ ਆ, ਉਹ ਨੀਟੂ ਤੇ ਜ਼ਿਆਦਾ ਦਬਾਅ ਪਾਉਣ ਲੱਗ ਜਾਂਦੀ ਹੈ। ਨੀਟੂ ਉਸ ਨੂੰ ਸਮਝਾਉਂਦਾ ਵੀ ਆ, ਪਰ ਕਮਲਪ੍ਰੀਤ ਨਹੀਂ ਸਮਝਦੀ, ਕਿਉਂਕਿ ਉਹ ਤਾਂ ਉਸ ਦੇ ਪਿਆਰ ਦੇ ਵਿੱਚ ਪੂਰੀ ਦੀਵਾਨੀ ਹੋ ਚੁੱਕੀ ਸੀ। ਹੁਣ ਨੀਟੂ ਨੂੰ ਲੱਗਦਾ ਕਿ ਮੈਂ ਇਸ ਨੂੰ ਬਹੁਤ ਸਮਝਾਇਆ, ਇਹ ਸਮਝ ਨਹੀਂ ਰਹੀ, ਇਸ ਲਈ ਇਸ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਹੋਵੇਗਾ, ਨਹੀਂ ਤਾਂ ਇਹ ਮੇਰੀ ਜ਼ਿੰਦਗੀ ਵੀ ਬਰਬਾਦ ਕਰੇਗੀ ਤੇ ਆਪਣੀ ਵੀ ਜ਼ਿੰਦਗੀ ਬਰਬਾਦ ਕਰ ਲਵੇਗੀ। ਉੱਨੀ ਮਾਰਚ ਦੋ ਹਜ਼ਾਰ ਅਠਾਰਾਂ ਨੂੰ ਹੁਣ ਕਮਲਪ੍ਰੀਤ ਆਪਣੇ ਬੇਟੇ ਨੂੰ ਨਾਲ ਲੈ ਕੇ ਸਿੱਧੀ ਨੀਟੂ ਦੇ ਕੋਲ ਆਉਂਦੀ ਹੈ ਤੇ ਇਸ ਨੂੰ ਕਹਿੰਦੀ ਹੈ ਕਿ ਮੈਂ ਤਾਂ ਆਪਣੇ ਘਰ ਵਾਲੇ ਨੂੰ ਛੱਡ ਆਈ, ਜਦ ਕਿ ਘਰ ਵਾਲੇ ਨੂੰ ਇਹ ਕਹਿ ਕੇ ਆਈ ਸੀ ਕਿ ਮੈਂ ਪੇਕੇ ਜਾ ਰਹੀ ਹਾਂ। ਨੀਟੂ ਨੂੰ ਕਹਿੰਦੀ ਹੈ ਕਿ ਮੈਂ ਆਪਣੇ ਘਰ ਵਾਲੇ ਨੂੰ ਛੱਡ ਆਈ ਤੇ ਮੈਂ ਹੁਣ ਤੇਰੇ ਕੋਲ ਹੀ ਰਹਾਂਗੀ, ਮੈਂ ਵਾਪਸ ਨਹੀਂ ਜਾਵਾਂਗੀ। ਇਹ ਗੱਲ ਜਦੋਂ ਨੀਟੂ ਸੁਣਦਾ, ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ। ਸਾਰੀ ਦਿਹਾੜੀ ਨੀਟੂ ਇਸ ਨੂੰ ਸਮਝਾਉਂਦਾ ਰਹਿੰਦਾ, ਪਰ ਇਹ ਨਹੀਂ ਸਮਝਦੀ। ਰਾਤ ਵੀ ਲੰਘ ਜਾਂਦੀ ਹੈ।
ਵੀਹ ਮਾਰਚ ਦੋ ਹਜ਼ਾਰ ਅਠਾਰਾਂ ਆ ਜਾਂਦਾ ਹੈ, ਪਰ ਕਮਲਪ੍ਰੀਤ ਸਮਝਣ ਨੂੰ ਤਿਆਰ ਨਹੀਂ ਹੁੰਦੀ। ਉਹ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਹੀ ਰਹਿਣਾ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਹੈ। ਤਾਂ ਫਿਰ ਜੋ ਨੀਟੂ ਹੁੰਦਾ ਉਸ ਨੂੰ ਗੁੱਸਾ ਆ ਜਾਂਦਾ ਹੈ। ਉਸ ਨੇ ਇੱਕ ਚਾਕੂ ਜੋ ਪਹਿਲਾਂ ਹੀ ਖਰੀਦ ਕੇ ਰੱਖਿਆ ਸੀ, ਉਸ ਦੇ ਨਾਲ ਕਮਲਪ੍ਰੀਤ ਦਾ ਕਤਲ ਕਰ ਦਿੱਤਾ। ਜਦੋਂ ਉਸ ਦਾ ਕਤਲ ਕਰ ਦਿੰਦਾ ਹੈ ਤਾਂ ਜੋ ਇਸ ਦਾ ਬੇਟਾ ਹੁੰਦਾ ਹੈ, ਲਗਭਗ ਜਿਸ ਦੀ ਉਮਰ ਦਸ ਗਿਆਰਾਂ ਸਾਲ ਹੁੰਦੀ ਹੈ, ਉਹ ਇਹ ਸਭ ਕੁਝ ਦੇਖਦਾ ਹੈ। ਹੁਣ ਨੀਟੂ ਨੂੰ ਲੱਗਦਾ ਕਿ ਇਹ ਕਤਲ ਦਾ ਚਸ਼ਮਦੀਦ ਹੈ, ਇਸ ਨੂੰ ਮਾਰਨਾ ਜ਼ਰੂਰੀ ਹੈ। ਉਸ ਤੋਂ ਬਾਅਦ ਨੀਟੂ ਇਸ ਛੋਟੇ ਬੱਚੇ ਦਾ ਵੀ ਗਲ ਚਾਕੂ ਦੇ ਨਾਲ ਰੇਤ ਦਿੰਦਾ, ਯਾਨੀ ਉਸ ਦਾ ਵੀ ਕਤਲ ਕਰ ਦਿੰਦਾ। ਦੋਨਾਂ ਨੂੰ ਮਾਰ ਕੇ ਇਹ ਇਸ ਕਮਰੇ ਦੇ ਵਿੱਚ, ਬੜਾ ਗਾਂਵ ਵਾਲੇ ਕਿਰਾਏ ਵਾਲੇ ਕਮਰੇ ਦੇ ਵਿੱਚ ਛੱਡ ਕੇ ਖੁਦ ਅੰਮ੍ਰਿਤਸਰ ਚਲਿਆ ਜਾਂਦਾ ਹੈ। ਉੱਥੇ ਜਾ ਕੇ ਮੱਥਾ ਟੇਕ ਕੇ ਆਉਂਦਾ ਤੇ ਕਹਿੰਦਾ ਕਿ ਵਾਹਿਗੁਰੂ ਮੈਨੂੰ ਮਾਫ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਉਸ ਤੋਂ ਬਾਅਦ ਇਹ ਵਾਪਸ ਆ ਜਾਂਦਾ ਹੈ। ਵਾਪਸ ਆਉਣ ਤੋਂ ਬਾਅਦ ਬੜਾ ਗਾਂਵ ਦੇ ਵਿੱਚ ਇੱਕ ਨਦੀ ਹੈ, ਉਸ ਦੇ ਕਿਨਾਰੇ ਟੋਆ ਪੱਟ ਕੇ ਇਹ ਦੋਨਾਂ ਲਾਸ਼ਾਂ ਨੂੰ ਦੱਬ ਦਿੰਦਾ ਹੈ, ਪਰ ਇਸ ਨੂੰ ਚੈਨ ਨਹੀਂ ਆਉਂਦਾ ਤੇ ਇਹ ਫਿਰ ਆਪਣੇ ਮਾਮੇ ਕੋਲੇ ਜਮਨਾ ਨਗਰ ਜਾਂਦਾ ਹੈ। ਉਸ ਨੂੰ ਇਹ ਸਾਰੀ ਕਹਾਣੀ ਦੱਸਦਾ ਕਿ ਮੇਰੇ ਕੋਲੋਂ ਐਦਾਂ ਐਦਾਂ ਹੋ ਗਿਆ। ਇਹ ਮਾਮੇ ਨੂੰ ਤਾਂ ਇਹ ਦੱਸਦਾ ਕਿ ਮੈਂ ਮੇਰੇ ਕੋਲੋਂ ਇੱਕ ਔਰਤ ਦਾ ਕਤਲ ਹੋ ਗਿਆ, ਪਰ ਕਿ ਉਸ ਦੇ ਨਾਲ ਇੱਕ ਮੁੰਡਾ ਵੀ ਸੀ। ਜਦੋਂ ਇਹ ਸਾਰੀ ਗੱਲ ਖੁੱਲਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਵਾਲੇ ਇਸ ਉੱਤੇ ਐਫ ਆਈ ਆਰ ਦਰਜ ਕਰਦੇ ਆ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਇਸ ਨੂੰ ਅੰਬਾਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਤੇ ਜੋ ਨੀਟੂ ਵੱਲੋਂ ਇਹਨਾਂ ਕਤਲਾਂ ਨੂੰ ਅੰਜਾਮ ਦੇਣ ਦੇ ਲਈ ਚਾਕੂ ਵਰਤਿਆ ਗਿਆ ਸੀ, ਉਹ ਵੀ ਪੁਲਿਸ ਬਰਾਮਦ ਕਰ ਲੈਂਦੀ ਹੈ ਤੇ ਉਸ ਤੋਂ ਬਾਅਦ ਇਸ ਉੱਤੇ ਐਫ ਆਈ ਆਰ ਦਰਜ ਕਰਕੇ ਇਸ ਨੂੰ ਅੰਬਾਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ। ਕਿਵੇਂ ਇੱਕ ਔਰਤ ਨੇ ਆਪਣੇ ਪਤੀ ਤੋਂ ਪਰਦਾ ਰੱਖਿਆ, ਉਹ ਆਪਣੇ ਪਤੀ ਨੂੰ ਝੂਠ ਬੋਲ ਕੇ ਜਾਂਦੀ ਸੀ। ਉਸ ਦਾ ਅੰਜਾਮ ਇੰਨਾ ਮਾੜਾ ਹੁੰਦਾ ਕਿ ਕਮਲਪ੍ਰੀਤ ਨੂੰ ਤਾਂ ਆਪਣੀ ਜਾਨ ਤੋਂ ਹੱਥ ਧੋਣੇ ਪਏ। ਉਸ ਦੇ ਕਾਰਨ ਉਸ ਦਾ ਜੋ ਮੁੰਡਾ ਸੀ, ਜਿਸ ਦੀ ਉਮਰ ਦਸ ਗਿਆਰਾਂ ਸਾਲ ਸੀ, ਉਸ ਦੀ ਵੀ ਜਾਨ ਚਲੀ ਗਈ ਤੇ ਹਰਜਿੰਦਰ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ, ਘਰ ਉੱਜੜ ਗਿਆ, ਸਿਰਫ ਪਾਰਦਰਸ਼ਤਾ ਨਾ ਹੋਣ ਕਰਕੇ, ਝੂਠ ਬੋਲਣ ਕਰਕੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।